ਪਿਛਲੀ ਸਰਕਾਰ ਦੇ ਸਮੇਂ ਪਿੰਡ ਗੁਣੀਆਂ ਮਾਜਰੀ ਦੇ ਸਾਬਕਾ ਸਰਪੰਚ ਗਰਮੀਤ ਸਿੰਘ ਵੱਲੋਂ ਪਿਛਲੇ ਸਾਲ ਬਰखास्त ਕੀਤੀ ਗਈ ਸੀ ਤੇ ਪਿਛਲੀ ਕਾਂਗਰਸ ਸਰਕਾਰ 'ਚ ਉਹਨਾਂ ਦੇ ਪਿੰਡ 'ਚ ਨਕਲੀ ਪ੍ਰਬੰਧਕ ਬਣ ਕੇ ਕਿੰਨਾ ਜਿਹੜਾ ਪੈਸਾ ਲੁੱਟਿਆ ਗਿਆ ਤੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਆ ਉਹ ਨਹੀਂ ਕਰਵਾਈ ਗਈ ਤੇ ਪੈਸਾ ਚੋਰੀ ਕੀਤਾ ਗਿਆ ਇਹ ਲੋਕਪਾਲ ਨੇ ਅਗਵਾੜ ਪਾਸ ਕੀਤਾ ਹੈ ਇਹ ਸਾਲ ਇੱਕ ਇਹ ਵੀ ਵੈਰੀਫਿਕੇਸ਼ਨ ਕੀਤੀ ਆ ਇਸ ਪਰਤਾਰ ਦੀ ਜਿਹੜੀ ਜਾਂਚ ਆ ਉਹ ਚੱਲੀ ਆ ਤੋ ਲੋਕਪਾਲ ਨੇ ਆਪਣੀ ਜਿਹੜੀ ਜਾਂਚ ਆ ਉਹ ਦੋ ਤਰੀਕ ਨੂੰ ਅਵਾਰਡ ਪਾਸ ਕਰਕੇ ਉਹ ਸਾਡੇ ਕੋਲ ਜਿਹੜੀ ਇਹ ਚਿੱਠੀ ਆਈ ਆ ਉਹਦੇ ਚ ਉਹਨੇ ਸਾਫ ਸਾਫ ਲਿਖਿਆ ਕਿ ਜਿਹੜੀ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਉਹ ਦਰੁਸਤ ਪਾਈ ਗਈ ਆ ਤੇ ਜਿਹੜਾ ਪੈਸਾ ਪਿੰਡ ਦਾ ਉਹ ਚੋਰੀ ਕੀਤਾ ਗਿਆ ਤੇ ਜਿਹੜੇ ਨਕਲੀ ਪ੍ਰਬੰਧਕ ਬਣ ਕੇ ਇਹਨਦੇ ਪੈਸੇ ਕਢਾਏ ਗਏ ਨੇ ਤੇ ਜਿਹੜੀ ਦਰਬਾਰਤਾਂ ਆ ਉਹ ਸਰਕਾਰੀ ਅਦਿਆਂ ਦੀ ਦਰਬਾਰਤਾਂ ਕੀਤੀ ਗਈ ਆ ਜਿਹਦੇ ਵਿੱਚ ਬੀਡੀਪੀ ਉਹ ਵੀ ਸ਼ਾਮਿਲ ਆ ਪੰਚਾਇਤ 77 ਵੀ ਸ਼ਾਮਿਲ ਆ ਸੱਤ ਸਰਕਾਰੀ ਅਧਿਕਾਰੀ ਸ਼ਾਮਿਲ ਨੇ ਜਿਸ ਤੋਂ ਇਹਨਾਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦਾ ਜਿਹੜਾ ਆ ਪੈਸਾ ਉਹ ਲੁੱਟਿਆ ਥੋਰੀ ਕੀਤਾ ਗਲਤ ਤਰੀਕੇ ਨਾਲ ਪੈਸਾ ਕਢਵਾਇਆ ਨਕਲੀ ਪ੍ਰਬੰਧਕ ਬਣ ਕੇ ਨਕਲੀ ਮੋਹਰਾਂ ਨਕਲੀ ਨਤੇ ਹਰ ਚੀਜ਼ ਨਕਲੀ ਉਹ ਪੂਰੇ ਪੰਜਾਬ ਵਿੱਚ ਕਾਗਦਸੀ ਹਾਰੇ ਹੋਏ ਐਮਐਲਏਾਂ ਵੱਲੋਂ ਧਰਨਾ ਦਿੱਤਾ ਗਿਆ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਮਹਿੰਗਾਈਆਂ ਦੇ ਖਿਲਾਫ ਜਾਂ ਲਾ ਐਂਡ ਆਡਰ ਦੇ ਖਿਲਾਫ ਆ ਅਸੀਂ ਉਹਨਾਂ ਸਾਰੇ ਪੰਜਾਬ ਦੇ ਕਬਧਾਇਕ ਕੀ ਕਰਦੇ ਆ ਕਿ ਆਪਣਾ ਸਤਿਕਾਰਨ ਜ਼ਰੂਰ ਦੇਣ ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਤੋਂ ਉਹਨਾਂ ਦੀ ਇੱਛਾ ਤੋਂ ਬਿਨਾ ਹਲਕੇ ਚ ਪੱਤਾ ਨਹੀਂ ਜੀ ਹਿਲਦਾ ਫਿਰ ਉਹਨਾਂ ਦੇ ਨੱਕ ਦੇ ਹੇਠ ਐਡੀ ਵੱਡੀ ਚੋਰੀ ਕਿਵੇਂ ਅਫਸਰ ਨਕਲੀ ਪ੍ਰਬੰਧਕ ਬਣ ਬਣ ਕੇ ਪੈਸਾ ਕਢਾਉਂਦੇ ਰਹੇ ਕਿਵੇਂ ਨਕਲੀ ਪਿੰਡਾਂ ਚ ਮਤੇ ਪੈਂਦੇ ਰਹੇ ਕਿਉਂਕਿ ਇਹ ਮਸਲਾ ਇੱਕ ਪਿੰਡ ਦਾ ਨਹੀਂ ਇਹ ਜਿਹੜਾ ਹਰ ਪਿੰਡਾਂ ਦਾ ਪ੍ਰਬੰਧਕ ਲੱਗਿਆ ਰਿਹਾ ਈ ਉਹ ਬਹਾੜ ਦੇ ਬਹਾੜ ਪਿੰਡਾਂ 'ਚ ਨਕਲੀ ਪ੍ਰਬੰਧਕ ਲੱਗਿਆ ਹੋਇਆ ਸੀ ਜਾਂ ਟਾਗਦਾਂ 'ਚ ਲੱਗਿਆ ਹੋਇਆ ਸੀ ਇਹ ਜਾਂਚ ਦਾ ਅਲੱਗ ਤੋਂ ਵਿਸ਼ਾ ਅਸੀਂ ਇਸ ਚੋਰੀ ਨੂੰ ਈਡੀ ਤੱਕ ਲੈ ਕੇ ਜਾਣ ਦੀ ਮੰਗ ਕਰਦੇ ਹਾਂ ਕਿਉਂਕਿ ਇਹ ਇੱਕ ਪਿੰਡ ਦਾ ਮਸਲਾ ਨਹੀਂ 1 ਕਰੋੜ ਰੁਪਏ ਦੀ ਚੋਰੀ ਦਾ ਮਸਲਾ ਹੈ ਅਸੀਂ ਇਹਦੀ ਟ੍ਰਾਂਸਲੇਸ਼ਨ ਕਰਾ ਕੇ ਈਡੀ ਨੂੰ ਭੇਜਾਂਗੇ ਕਿ ਜਿਹੜੇ ਪੰਜਾਬ ਦੇ 2000 ਪਿੰਡਾਂ 'ਚ ਨਕਲੀ ਪ੍ਰਬੰਧਕ ਲਾ ਕੇ ਪੈਸੇ ਕਢਾਏ ਗਏ ਨੇ ਜਾਂ ਪਿੰਡਾਂ 'ਚ ਡਵੈਲਪਮੈਂਟ ਕਰਾਉਣ ਦੇ ਨਾਤੇ ਝੂਠ ਫਰੇਬ ਲੋਕਾਂ ਨਾਲ ਹੋਇਆ ਇਹਦੀ ਜਿਹੜੀ ਜਾਂਚ ਆ ਉਹ ਸਹੀ ਤਰੀਕੇ ਨਾਲ ਕਰਾਈ ਜਾਵੇ ਤੇ ਲੋਕਪਾਲ ਨੇ ਇਹ ਬਿਜ਼ਨਸ ਨੂੰ ਅਵਾਰਡ ਪਾਸ ਕਰਕੇ ਆਫਆਈਆਰ ਦਰਜ ਕਰਕੇ ਇਹਨਾਂ ਸੱਤਾ ਦੇ ਖਿਲਾਫ ਇਹਨਾਂ ਨੂੰ ਕੁਰਸੀਆਂ ਤੋਂ ਸਰਕਾਰੀ ਕੁਰਸੀਆਂ ਤੋਂ ਉਤਾਰ ਕੇ ਇਹਨਾਂ ਦੇ ਖਿਲਾਫ ਕਰਚੇ ਦਰਜ ਕਰਕੇ ਜਿਹੜੀ ਜਾਂਚ ਆ ਹੁਣ ਅੱਗੇ ਹੋਵੇਗੀ ਅਸੀਂ ਨੀਡ ਕਰਦੇ ਹਾਂ ਕਿ ਐਦਾਂ ਜੇ ਅਸੀਂ ਇਤਿਰਾਸਤਾਚਾਰੀਆਂ ਨੂੰ ਤੰਗਦੇ ਰਹਾਂਗੇ ਤਾਂ ਅੱਗੇ ਨੂੰ ਕੋਈ ਵੀ ਅਫਸਰ ਕਿਸੇ ਸਰਪੰਚੀ ਦਾ ਇਸੇ ਪੰਚੀ ਦਾ ਜਨ ਲੋਕਤੰਤਰ ਦੇ ਇੰਸਟੀਟਿਊਸ਼ਨ ਦਾ ਜਿਹੜਾ ਕੰਮ ਆ ਉਹ ਨਹੀਂ ਕਰਨਗੇ ਪ੍ਰਬੰਧਕ ਦੇ ਮਤਲਬ ਇਹ ਹੁੰਦਾ ਜੀ ਜੇਕਰ ਪ੍ਰਬੰਧਕ ਲੱਗਦਾ ਕੋਈ ਇੱਕ ਵਿਸ਼ਾ ਕਿ ਪਹਿਲਾਂ ਸਭ ਤੋਂ ਪਹਿਲਾਂ ਸਰਪੰਚ ਦੇ ਖਿਲਾਫ ਤਾਂ ਪੰਚ ਲਿਖਤੀ ਤੇ ਜਨਕੀ ਸਰਪੰਚ ਨੇ ਕੋਈ ਘਟਾਲਾ ਕੀਤਾ ਜਾਂ ਕੁਝ ਕੀਤਾ ਤੇ ਉਹਦੇ ਵਿੱਚ ਜੇ ਅਸੀਂ ਉਹਦੇ ਨਾਲ ਕੰਮ ਨਹੀਂ ਕਰਨਾ ਚਾਹੁੰਦੇ ਤੇ ਉਹ ਇੱਕ ਪੰਚਾਇਤਾਂ ਨੂੰ ਏਜੰਡੇ ਕੱਢੇ ਜਾਂਦੇ ਦੀ ਪੂਰੀ ਪੰਚਾਇਤ ਨੂੰ ਸਰਪੰਚ ਸਮੇਤ ਵਿਡੀਪੀਓ ਦਾ ਫਰ ਇਕ ਕਮੇਟੀ ਵੀ ਹੁੰਦੀ ਹੈ ਨੇ ਜੇ ਕਿੰਨੀ ਮੀਟਿੰਗਾਂ ਕਰਾਉਣੀਆਂ ਜ਼ਰੂਰੀ ਨੇ ਉਹਦੇ ਵਿੱਚ ਜੇ ਸਰਪੰਚ ਕਿਸੇ ਨੇ ਕੰਮ ਨਹੀਂ ਕਰਦਾ ਤਾਂ ਪ੍ਰਬੰਧਕ ਲਾਉਣ ਦੀ ਆਗਿਆ ਨਹੀਂ ਤਾਂ ਹਾਈ ਕੋਰਟ ਵੱਲੋਂ ਕੋਈ ਵੀ ਵੇਰਵੇ ਕੀ ਪ੍ਰਬੰਧਕ ਲਾਇਆ ਜਾਵੇ ਜੇ ਪੰਚ ਸਰਪੰਚ ਨਾਲ ਸਹਿਮਤੀ ਨਹੀਂ ਦਿੱਤਾ ਤਾਂ ਪੰਚ ਸਸਪੈਂਡ ਹੋਣਗੇ ਪਰੰਧਕ ਨੂੰ ਲੱਗਦਾ ਪਹਿਲੀ ਤਾਂ ਗੱਲ ਇਹ ਕਿ ਮੈਂ ਕਾਹ ਤੋਂ ਮੈਂ ਸਸਪੈਂਡ ਨਹੀਂ ਸੀ ਮੇਰਾ ਕੋਈ ਘਟਾਲਾ ਨਹੀਂ ਸੀ ਮੇਰਾ ਕੋਈ ਦੋਸ਼ ਨਹੀਂ ਸੀ ਮੈਨੂੰ ਇਕਦਮ ਪੰਜਾਬੀ ਚ ਕਹਿ ਕੇ ਕਿ ਤੇਰੇ ਪਿੰਡ ਪਰਬੰਧਕ ਲੱਗ ਗਿਆ ਉਹਦੇ ਉਹ ਪ੍ਰਬੰਧਕ ਦੀ ਕੋਈ ਡੀਡੀਪੀ ਤੋਂ ਆਗਿਆ ਨਹੀਂ ਲਈ ਗਈ ਇਹਨਾਂ ਨੇ ਦਫ਼ਤਰ ਬੈਠੇ ਬਿਨਾਂ ਆਗਿਆ ਤੋਂ ਆਪ ਹੀ ਹੀ ਪ੍ਰਬੰਧਕ ਬਣ ਹੂਜ ਵਾਲੇ ਪ੍ਰਬੰਧਕ ਹਨ ਦੇ ਨੇ ਤੇ ਮੈਨੂੰ ਕੋਈ ਨਾ ਹੀ ਰਿਟਰਨ ਚ ਆਇਆ ਮੈਂ ਮੈਂ ਸਸਪੈਂਡ ਹੋਇਆ ਤੇ ਨਾ ਹੀ ਉਹ ਇਸ ਕਰਕੇ ਕਿ ਮਗਲੇ ਪ੍ਰਬੰਧਕ ਸੀ ਜਦੋਂ ਡੀਡੀਪੀ ਦਾ ਅਫਸਰ ਬਣਵਾ ਅੱਗੇ ਨਹੀਂ ਹੋਈ ਸੀ ਰਿਕਾਰਡ ਨਹੀਂ ਕੋਈ ਰਿਕਾਰਡ ਨਹੀਂ ਜੀ ਕੋਈ ਅੱਗੇ ਨਹੀਂ ਡੀਡੀਪੀ ਦਾ ਅਫਸਰ ਬਣਵਾਉਂਦੇ ਸਿਰਫ ਇਹ ਜਿਹੜੀ ਮੈਂ ਲਾਸਟ ਅਗਰ ਨੂੰ ਡੀਡੀਪੀ ਉਹਨੇ ਮੈਨੂੰ ਦਿੱਤਾ ਮੈਂ ਜਿਹੜੀ ਆਰਟੀ ਪਾਈ ਸੀ ਡੀਡੀਪੀ ਉਹਦੇ ਕਿ ਇਹਨਾਂ ਨੂੰ ਜਿਹੜੇ ਮੇਰੇ ਪਿੰਡ ਦੇ ਵਿੱਚ ਕਿਹਨੂੰ ਕਿਹਨੂੰ ਤੇ ਕੀ ਦਾ ਪ੍ਰਬੰਧ ਕਰ ਰਿਹਾ ਹੈ ਤਾਂ ਉਹਨਾਂ ਨੇ ਮੈਨੂੰ ਇਹ ਤਾਂ ਨਹੀਂ ਦੱਸਿਆ 2020 ਦਾ ਪ੍ਰਬੰਧ ਕਿੱਦਾਂ ਚੱਲਿਆ ਸੀ 2022 ਤੱਕ ਕਿਹੜੀ ਵਾਰ ਪ੍ਰਬੰਧ ਕਰਿਆ ਉਹਨਾਂ ਨੇ ਪਰ ਇਹ ਦੱਸ ਦਿੱਤਾ ਕਿ ਜਿਹੜੀ ਬੁਣੀ ਮਾਜਰਾ ਵਿੱਚ ਆਰਪੀ ਦੇ ਰਾਹੀਂ ਆਗਿਆ ਹੋਈ ਸੀ ਉਹ 9421 ਤੋਂ 30 ਦਿਨਾਂ ਲਈ 8521 ਤੱਕ ਹੋਈ ਸੀ ਪਰ ਜਿਹੜੇ ਮੇਰੇ ਪਿੰਡ ਦੇ ਪੈਸੇ ਕਢਾਏ ਗਏ ਨੇ ਉਹ 24 2022 ਤੱਕ ਨਕਲੀ ਪ੍ਰਬੰਧਕ ਬਣ ਕੇ ਹੀ ਕਢਾਏ ਨੇ ਦਿਨ ਅੱਜ ਕਢਾਏ ਨੇ ਇਸ ਕਰਕੇ ਨਕਲੀ ਪ੍ਰਬੰਧਕਾਂ ਮਾਜੂਦ ਡਿਪਟੀ ਸਾਹਿਬ ਨੂੰ ਬਿਲੰਗ ਸੰਗਵਾਰ ਨੂੰ ਤੇ ਇਹਨਾਂ ਦੇ ਖਿਲਾਫ ਜਿਹੜਾ ਜੋ ਲੋਪਾਲ ਜੀ ਨੇ ਅਵਾਰਡ پاس ਕੀਤੇ ਨੇ ਉਹਨਾਂ ਤੇ ਕਾਰਵਾਈ ਹੋਵੇ ਅਮਲ ਹੋਵੇ ਕਿ ਦਿਨ ਦੇ ਖਿਲਾਫ ਐਸਐਸ ਦੀ ਬਦਲਨ ਤੇ ਨੌਕਰੀ ਨੂੰ ਸਸਪੈਂਡ ਕਰਨ ਦੇ ਅਵਾਰਡ ਲੋਪਾਲ ਜੀ ਨੇ پاس ਕੀਤੇ ਨੇ ਅਸੀਂ ਡਾਇਰੈਕਟ ਫਾਈਲ ਦੇ ਕੇ ਕਰਾਂਗੇ ਉਹਨੂੰ ਸਸਪੈਂਡ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਅੱਗੇ ਵਧਦੀ ਹੈ ਕੀਤੀ ਜਾਵੇ ਕੰਮ ਟੋਟਲ ਤੇ ਤਤਰੀ ਦਿਨ ਸ਼ਰਤ ਹੁੰਦੇ ਨੇ